ਧੰਨ ਵਾਹਿਗੁਰੂ ਜੀਓ। ਕਬੀਰ ਚੁਗੈ ਚਿਤਾਰੈ ਭੀ ਚੁਗੈ, ਚੋਗ ਚੋਗ ਚਿਤਾਰੇ। ਜੈਸੇ ਬਚਰਹਿ ਕੂੰਜ, ਮਨ ਮਾਇਆ ਮਮਤਾ ਰੇ। ਕਬੀਰ ਅੰਬਰ ਘਨਹਰ ਛਾਇਆ, ਬਰਖ ਭਰੇ ਸਰ ਤਾਲ। ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕਉ ਨ ਹਵਾਲ। ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕਉ ਨ ਹਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਵਿੱਚ ਸਜੀ ਹੋਈ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਾਰਿਆਂ ਨੂੰ ਹੀ। ਸਤਿਗੁਰੂ ਮਹਾਰਾਜ ਨੇ ਆਪਣੇ ਪਾਵਨ ਹਜ਼ੂਰ ਜੀਵਨ ਦਾ ਇਹ ਸਮਾਂ ਸਫਲਾ ਕਰਨ ਦਾ ਅਵਸਰ ਬਖਸ਼ਿਸ਼ ਕੀਤਾ ਹੈ। ਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਅਤੇ ਸ਼ਰਧਾ ਦੇ ਨਾਲ ਸਰਵਣ ਕੀਤੀ ਹੈ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਉੱਤਮ ਉਪਦੇਸ਼ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ। ਸੋ ਆਪਾਂ ਤਕਰੀਬਨ 122 ਸ਼ਲੋਕ ਵਿਚਾਰੇ ਹਨ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ।
ਇਸ ਤੋਂ ਪਹਿਲੇ ਸ਼ਲੋਕਾਂ ਵਿੱਚ ਵਾਹਿਗੁਰੂ ਦੀ ਬੰਦਗੀ, ਪਰਮੇਸ਼ਰ ਦੇ ਨਾਮ, ਰੱਬੀ ਸਿਫਤ ਸਲਾਹ ਦੀ ਮਹਿਮਾ ਅਤੇ ਉਸ ਦੀ ਮਹੱਤਤਾ ਦੇ ਉੱਤੇ ਔਰ ਆਪਣੇ ਅੰਦਰ ਦੇ ਸਮਰਪਣ ਭਾਵ ਬਾਰੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਬਿਆਨ ਕੀਤਾ ਹੈ। ਹੁਣ ਅਗਲੇ ਕੁਝ ਸ਼ਲੋਕ ਹਨ ਜਿਨ੍ਹਾਂ ਦੇ ਵਿੱਚ ਮਨੁੱਖੀ ਮਨ ਦੀ ਦਸ਼ਾ ਵੀ ਜੇ ਜੀਵ ਉਸ ਪਰਮੇਸ਼ਰ ਵਾਹਿਗੁਰੂ ਦੀ ਯਾਦ ਤੋਂ ਵਿਹੂਣਾ ਹੋਵੇ ਤੇ ਉਹਦੀ ਕੀ ਮਨੋ ਅਵਸਥਾ ਹੁੰਦੀ ਹੈ, ਉਸ ਦੇ ਅੰਦਰ ਕਿਸ ਤਰ੍ਹਾਂ ਦਾ ਤਰਸੇਵਾ, ਕਿਸ ਤਰ੍ਹਾਂ ਦੀ ਭਟਕਣਾ, ਕਿਸ ਤਰ੍ਹਾਂ ਦੀ ਅਸ਼ਾਂਤੀ, ਕਿਸ ਤਰ੍ਹਾਂ ਦੀ ਇੱਕ ਭੁੱਖ ਬਣੀ ਰਹਿੰਦੀ ਹੈ, ਇੱਕ ਦੁੱਖ ਉਸ ਦੇ ਅੰਦਰ ਸਦਾ ਟਿਕਿਆ ਰਹਿੰਦਾ ਹੈ, ਜਿਸ ਕਾਰਨ ਉਹ ਸਾਰੀ ਜ਼ਿੰਦਗੀ, ਸਾਰਾ ਜੀਵਨ ਜਾਂ ਜੀਵਨ ਦੇ ਸਫ਼ਰ ਵਿੱਚ ਬਾਹਰ ਦੀਆਂ ਬੇਸ਼ੁਮਾਰ ਚੀਜ਼ਾਂ ਨੂੰ ਹੰਢਾ ਕੇ, ਵੇਖ ਕੇ, ਮਾਣ ਕੇ ਸਰੀਰਕ ਤੌਰ ਦੇ ਉੱਤੇ ਕਦੇ ਵੀ ਅੰਦਰੋਂ ਤ੍ਰਿਪਤ ਨਹੀਂ ਹੁੰਦਾ, ਕਿਉਂਕਿ ਸਾਰਾ ਕੁਝ ਉਸ ਦੇ ਮਨ, ਹਿਰਦੇ, ਆਤਮਾ ਦੇ ਵਿੱਚ ਵਾਪਰਦਾ ਹੈ। ਸੋ ਉਸ ਬਾਰੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਇਹਨਾਂ ਸ਼ਲੋਕਾਂ ਵਿੱਚ ਸਾਨੂੰ ਸੋਝੀ ਬਖਸ਼ਿਸ਼ ਕਰ ਰਹੇ ਨੇ। 123 ਨੰਬਰ ਸ਼ਲੋਕ ਹੈ। ਇਸ ਵਿੱਚ ਉਦਾਹਰਣ ਦਿੱਤੀ ਹੈ ਕੂੰਜ ਦੀ। ਬਾਣੀ ਦੇ ਵਿੱਚ ਇਸ ਦਾ ਮਹਾਰਾਜ ਨੇ ਇੱਕ ਹੋਰ ਪਹਿਲੂ ਤੋਂ ਜ਼ਿਕਰ ਕੀਤਾ ਹੈ। ਜਿਸ ਵੇਲੇ ਆਪਾਂ ਸੋਦਰ ਦੀ ਬਾਣੀ ਦਾ ਪਾਠ ਪੜ੍ਹਦੇ ਹਾਂ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤਿ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਾ ਕਿਸ ਕੀ ਧਰਿਆ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਅਗਲੇਰਾ ਬਚਨ ਹੈ। ਊਡੇ ਊਡ ਆਵੈ ਸੈ ਕੋਸਾਂ, ਉੱਡਦੀ ਹੈ, ਉੱਡ ਕੇ 100 ਕੋਹਾਂ ਤੱਕ ਚਲੀ ਜਾਂਦੀ, ਭਾਵ ਬਹੁਤ ਦੂਰ ਚਲੀ ਜਾਂਦੀ ਹੈ। ਮਨ ਮੈਂ ਸਿਮਰਨ ਕਰਿਆ। ਕਿੰਨੀ ਦੂਰ ਜਾ ਕੇ ਵੀ ਕੂੰਜ ਜਿਹੜੀ ਹੈ ਆਪਣੇ ਮਨ ਅੰਦਰ ਆਪਣੇ ਆਲਣੇ ਤੇ ਆਪਣੇ ਬੱਚਿਆਂ ਬਾਰੇ ਖਿਆਲ ਰੱਖਦੀ ਹੈ ਵੀ ਮੈਂ ਵਾਪਸ ਉੱਥੇ ਫਿਰ ਜਾਣਾ। ਕਿੰਨੀ ਦੂਰ ਉਹ ਪੰਛੀ ਚਲਿਆ ਜਾਂਦਾ, ਇੰਨੀ ਦੂਰ ਜਾ ਕੇ ਵੀ ਆਪਣੇ ਆਲਣੇ ਤੇ ਆਪਣੇ ਪੰਛੀਆਂ ਦਾ ਉਹ ਚੇਤਾ ਨਹੀਂ ਭੁਲਾਉਂਦੀ, ਵਾਪਸ ਫੇਰ ਉੱਡ ਕੇ ਉੱਥੇ ਹੀ ਆਉਂਦੀ ਹੈ।
ਭਾਵੇਂ ਉਹ 100 ਕੋਹ ਵੀ ਚਲੀ ਜਾਏ ਤਾਂ ਵੀ ਉਹਨੇ ਵਾਪਸ ਉੱਥੇ ਹੀ ਆਉਣਾ ਹੈ। ਯਾਨੀ ਉਹਦੀ ਯਾਦ ਸ਼ਕਤੀ ਦੇ ਵਿੱਚ, ਉਹਦੇ ਚੇਤੇ ਦੇ ਵਿੱਚ ਆਪਣਾ ਆਲਣਾ, ਆਪਣੇ ਬੱਚੇ ਟਿਕੇ ਹੋਏ ਨੇ। ਉੱਡਦੀ ਹੈ, 100 ਕੋਹਾਂ ਤੇ ਜਾਂਦੀ ਹੈ, ਖੁਰਾਕ ਚੁਗਦੀ ਹੈ, ਕਈ ਥਾਵਾਂ ਤੇ ਇੱਧਰ ਉੱਧਰ ਰੁੱਖਾਂ ਤੇ ਬੈਠਦੀ ਹੈ, ਪਹਾੜਾਂ ਤੇ ਬੈਠਦੀ, ਕਈ ਜਗ੍ਹਾ। ਪਰ ਤੁਸੀਂ ਵੇਖੋ ਪ੍ਰਕਿਰਤੀ ਕਿੰਨੀ ਹੈ, ਜੰਗਲ ਕਿੰਨਾ ਹੈ, ਫਿਰ ਵੀ ਉਹਨੇ ਆਪਣਾ ਆਲਣਾ ਵਾਪਸ ਲੱਭ ਲੈਣਾ, ਆਪਣੇ ਜੀਆਂ ਕੋਲ ਵਾਪਸ ਆ ਜਾਣਾ। ਤਿੰਨ ਕਵਣ ਖਿਲਾਵੈ ਕਵਣ ਚੁਗਾਵੈ। ਉਹ ਵੀ ਪਲਦੇ ਨੇ ਬੱਚੇ, ਭਾਵੇਂ ਉਹਨਾਂ ਦੀ ਮਾਂ ਬਹੁਤ ਦੂਰ ਚਲੀ ਜਾਂਦੀ ਹੈ। ਮਨ ਮੈਂ ਸਿਮਰਨ ਕਰਿਆ। ਹੁਣ ਇਸੇ ਤਰ੍ਹਾਂ ਉੱਥੇ ਤੇ ਉਦਾਹਰਣ ਦਿੱਤੀ ਹੈ ਵੀ ਹੇ ਮਨੁੱਖ, ਇਸ ਤਰ੍ਹਾਂ ਦੀ ਯਾਦ ਆਪਣੀ ਸੁਰਤ ਵਿੱਚ ਰੱਖ, ਤੈਨੂੰ ਇਸ ਗੱਲ ਦੀ ਮਨਾਹੀ ਨਹੀਂ ਵੀ ਤੂੰ ਕਿਰਤ ਨਹੀਂ ਕਰਨੀ, ਇਸ ਗੱਲ ਦੀ ਮਨਾਹੀ ਵੀ ਨਹੀਂ ਵੀ ਤੂੰ ਸੰਸਾਰ ਦੀ ਲੋੜ ਮੁਤਾਬਕ ਪਦਾਰਥ ਨਹੀਂ ਵਰਤਣੇ, ਇਸ ਗੱਲ ਦੀ ਮਨਾਹੀ ਵੀ ਨਹੀਂ ਵੀ ਤੂੰ ਪਦਾਰਥਾਂ ਤੋਂ ਜਾਂ ਪਦਾਰਥਾਂ ਨੂੰ ਵਰਤਣਾ ਨਹੀਂ, ਇਸ ਗੱਲ ਦੀ ਮਨਾਹੀ ਵੀ ਨਹੀਂ ਵੀ ਤੂੰ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਜਿਹੜੇ ਫਰਜ਼ ਨੇ, ਜ਼ਿੰਮੇਵਾਰੀਆਂ ਨੇ, ਡਿਊਟੀਆਂ ਨੇ, ਉਹ ਨਿਭਾਉਣੀਆਂ ਨੇ। ਇਹ ਸਾਰੀਆਂ ਚੀਜ਼ਾਂ ਦੀ ਤੈਨੂੰ ਕੋਈ ਮਨਾਹੀ ਨਹੀਂ, ਇਹ ਤੂੰ ਕਰਨਾ ਹੈ। ਪਰ ਤੇਰੀ ਯਾਦ ਵਿੱਚ ਉਹ ਸਿਰਜਣਹਾਰ ਵਾਹਿਗੁਰੂ ਸਦਾ ਰਹੇ ਤੇ ਆਪਣੇ ਜੀਵਨ ਦਾ ਸੱਚ ਸਦਾ ਕਾਇਮ ਰਹੇ। ਮਸਲਾ ਤੇ ਇਹ ਹੈ, ਬੰਦਾ ਉਲਝਦਾ ਹੀ ਉਦੋਂ ਜਦੋਂ ਉਹਦੇ ਚੇਤੇ 'ਚੋਂ ਕੋਈ ਗੱਲ ਵਿਸਰ ਜਾਂਦੀ ਹੈ, ਭੁੱਲ ਜਾਂਦੀ ਹੈ। ਹੁਣ ਇੱਥੇ ਉਸ ਉਦਾਹਰਣ ਨੂੰ ਦੂਜੇ ਰੁਖ ਵਿੱਚ ਵਰਤਿਆ ਭਗਤ ਕਬੀਰ ਜੀ ਮਹਾਰਾਜ ਨੇ। ਇੱਥੇ ਕਹਿੰਦੇ ਨੇ ਕਬੀਰ ਚੁਗੈ ਚਿਤਾਰੈ ਭੀ ਚੁਗੈ। ਜਿਵੇਂ ਚੋਗਾ ਚੁਗਦੀ ਹੈ ਨਾ ਕੂੰਜ, ਤੇ ਨਾਲ ਨਾਲ ਉਹ ਚੇਤਾ ਰੱਖਦੀ ਹੈ ਵੀ ਮੈਂ ਆਪਣੇ ਆਲਣੇ 'ਚ ਪਰਤਣਾ ਹੈ, ਆਪਣੇ ਬੱਚਿਆਂ ਕੋਲ ਜਾਣਾ ਹੈ। ਚੋਗਾ ਚੁਗਦੀ ਏ, ਚਤਾਰਦੀ ਏ, ਚੁਗੈ ਚਤਾਰੈ ਭੀ ਚੁਗੈ, ਚੁਗ ਚੁਗ ਚਤਾਰੈ। ਚੋਗਾ ਚੁਗਦੀ ਅੱਗੇ ਤੋਂ ਅੱਗੇ, ਇੱਧਰ ਉੱਧਰ, ਖੱਬੇ ਸੱਜੇ, ਪਾਸੇ ਆਸੇ ਜਾਂਦੀ ਏ, ਪਰ ਖਿਆਲ, ਉਹਦੀ ਖਿਆਲ ਸ਼ਕਤੀ ਜਿਹੜੀ ਹੈ, ਇਸੇ ਨੂੰ ਆਪਾਂ ਸਮਰਨ ਕਹਿੰਦੇ। ਸਿਮਰਨ ਦਾ ਮਤਲਬ ਹੁੰਦਾ ਖਿਆਲ ਸ਼ਕਤੀ ਚ ਆਉਣਾ। ਅਸੀਂ ਤੇ ਸਿਮਰਨ ਨੂੰ, ਮਾਫ ਕਰਨਾ, ਮੈਂ ਸ਼ਬਦ ਨਹੀਂ ਕਹਿਣਾ ਚਾਹੁੰਦਾ, ਵਿਖਾਵਾ ਕਰੀ ਜਾਂਦੇ ਹਾਂ। ਅਸੀਂ ਵਿਖਾਵਾ ਬਣਾ ਲਿਆ ਸਿਮਰਨ। ਸਿਮਰਨ ਤਾਂ ਯਾਦ ਸ਼ਕਤੀ ਹੈ। ਜੇ ਤੁਹਾਡੀ ਯਾਦ 'ਚ ਹੈ ਨਹੀਂ ਤੇ ਮੈਂ ਭਾਵੇਂ ਕੂਕਾਂ ਮਾਰੀ ਜਾਵਾਂ ਸਾਰਾ ਦਿਨ ਰੱਬ ਰੱਬ, ਫਾਇਦਾ ਕੀ ਉਹਦਾ, ਜਦੋਂ ਮੇਰੇ ਚੇਤੇ 'ਚ ਹੀ ਨਹੀਂ ਉਹ। ਵੀ 5 ਮਿੰਟ ਬਾਅਦ ਮੈਂ ਉੱਠ ਕੇ ਇੱਥੋਂ ਚਲਿਆ ਜਾਵਾਂ ਤਾਂ ਫਿਰ ਮੈਂ ਆਖਾਂ ਕਿਹੜਾ ਰੱਬ। ਹੁਣ ਜਿਹੜਾ ਉਹੀ ਰੱਬ ਜਿਹੜਾ ਮੈਂ 5 ਮਿੰਟ ਪਹਿਲਾਂ ਕਹਿ ਕੇ ਆਇਆ, ਉਹਦੀ ਗੱਲ ਹੈ।
ਉਹ ਮੇਰੇ ਵਿਖਾਵੇ ਨੂੰ ਨਹੀਂ ਵੇਂਹਦਾ, ਮੇਰੇ ਯਾਦ ਸ਼ਕਤੀ ਨੂੰ ਵੇਂਹਦਾ, ਮੇਰੇ ਚੇਤੇ ਨੂੰ ਵੇਂਹਦਾ। ਇਸ ਵਾਸਤੇ ਸਾਹਿਬ ਮਹਾਰਾਜ ਸਮਰਨ ਜਿਹੜਾ ਤੁਹਾਡੇ ਖਿਆਲ ਦੇ ਵਿੱਚ ਜਦੋਂ ਉਹ ਹੈ, ਤੁਹਾਡੇ ਖਿਆਲ ਵਿੱਚ ਉਹਦਾ ਹੁਕਮ ਹੈ, ਉਹਦਾ ਭਾਣਾ ਹੈ, ਉਹਦੀ ਰਜ਼ਾ ਹੈ, ਵਾਹਿਗੁਰੂ ਦੇ ਗੁਣ ਨੇ, ਤਾਂ ਸਿਮਰਨ ਹੋ ਰਿਹਾ। ਉਹਨੂੰ ਸਾਥ ਸਾਥ ਸਿਮਰੋ ਗੋਬਿੰਦ ਕਿਹਾ। ਜੇ ਖਿਆਲ 'ਚ ਨਹੀਂ ਤੇ ਸਿਮਰਨ ਨਹੀਂ। ਹੁਣ ਅਗਲੀ ਗੱਲ ਪਾਤਸ਼ਾਹ ਜੀ ਕਹਿੰਦੇ ਨੇ ਉਹ ਚੇਤਾ ਰੱਖਦੀ, ਉਹਦੇ ਖਿਆਲ ਸ਼ਕਤੀ ਵਿੱਚ ਆਪਣਾ ਆਲਣਾ ਵੀ ਹੈ ਤੇ ਆਪਣੇ ਬੱਚੇ ਵੀ ਨੇ। ਜੈਸੇ ਬਚਰੈ ਕੂੰਜ, ਜਿਵੇਂ ਕੂੰਜ ਆਪਣੇ ਬੱਚਿਆਂ ਨੂੰ ਚੇਤੇ ਰੱਖਦੀ, ਚਤਾਰਦੀ ਏ, ਚੋਗਾ ਚੁਗਦਿਆਂ ਖੱਬੇ ਸੱਜੇ ਆਸੇ ਪਾਸੇ ਦੂਰ ਦਰੇਡੇ ਜਾਂਦੀ ਏ, ਚੋਗਾ ਚੁਗਦਿਆਂ ਚੁਗਦਿਆਂ ਵੀ ਚੇਤੇ ਰੱਖਦੀ, ਜਾਂਦਿਆਂ ਵੀ ਆਉਂਦਿਆਂ ਵੀ। ਮਨੁੱਖ ਹੁਣ ਅਗਲੀ ਗੱਲ ਤੇਰੇ ਲਈ ਹੈ, ਮਨ ਮਾਇਆ ਮਮਤਾ ਰੇ, ਤੇਰਾ ਮਨ ਮਾਇਆ ਦੀ ਮਮਤਾ ਵਿੱਚ ਇਵੇਂ ਉਲਝਿਆ ਹੋਇਆ। ਮਾਇਆ ਮਮਤਾ ਦਾ ਮਤਲਬ ਹੁੰਦਾ ਸਭ ਕੁਝ ਮੇਰਾ ਹੈ ਤੇ ਸਭ ਕੁਝ ਮੇਰਾ ਹੋ ਜਾਵੇ। ਦੋ ਚੀਜ਼ਾਂ 'ਚ ਮਮਤਾ ਦਾ ਅਰਥ ਇੱਥੇ ਕੀ ਹੈ? ਮਮਤਾ, ਸਭ ਮੇਰਾ ਹੈ ਤੇ ਜੋ ਅਜੇ ਮੇਰੇ ਕੋਲ ਨਹੀਂ ਉਹ ਵੀ ਮੇਰਾ ਹੋ ਜਾਏ, ਭਾਵੇਂ ਉਹ ਕਿਸੇ ਦਾ ਹੱਕ ਹੀ ਉਹ ਵੀ ਮੇਰਾ ਹੋ ਜਾਏ, ਇਹ ਮਮਤਾ ਕਹਿੰਦਾ। ਮਾਇਆ ਤੇ ਸਭ ਕੁਝ ਹੀ ਹੈ, ਪਰ ਇਹ ਵਰਡ ਜਿਹੜਾ ਮਮਤਾ, ਇਹ ਡਿਫਾਈਨ ਕਰਦਾ ਹੈ, ਇਹ ਅਰਥ ਦੱਸਦਾ ਹੈ ਸਾਡੀ ਮਨੋਦਸ਼ਾ ਦਾ। ਜਿਹੜੀ ਮਨੋਦਸ਼ਾ ਕਹਿੰਦੀ ਸਭ ਮੇਰਾ ਹੀ ਹੈ ਤੇ ਜੋ ਕਿਸੇ ਕੋਲ ਹੈ ਨਾ ਉਹ ਵੀ ਮੇਰਾ ਹੋਣਾ ਚਾਹੀਦਾ ਹੈ। ਇੰਨੀ ਭੁੱਖ, ਇੰਨੀ ਲਾਲਸਾ, ਇੰਨੀ ਮੋਹ ਦੀ ਜੇਵਰੀ ਜਿਹਨੂੰ ਕਹਿੰਦੇ ਨੇ, ਰੱਸੀ, ਸੰਗਲ, ਉਹਦੇ 'ਚ ਬੱਝਾ ਬੰਦਾ, ਸਭ ਮੇਰਾ ਹੋਣਾ ਚਾਹੀਦਾ ਹੈ ਤੇ ਸਭ ਮੇਰਾ ਹੀ ਹੈ। ਇਹ ਅਧਿਕਾਰ, ਇਸ ਅਧਿਕਾਰ ਵਿੱਚੋਂ ਫਿਰ ਹਉ ਨਿਕਲਦੀ ਵੀ ਮੇਰਾ ਹੀ ਹੈ ਜੀ, ਸਭ ਮੇਰਾ ਹੈ। ਇਹਦੇ 'ਚ ਬੰਦਾ ਹਉ ਪਾਲਦਾ। ਹੁਣ ਇਹ ਮਮਤਾ ਤੇ ਹੰਕਾਰ, ਇਹਨੂੰ ਜਦੋਂ ਆਪਾਂ ਗੁਰੂ ਅਰਜਨ ਸਾਹਿਬ ਜੀ ਦੇ ਮੁੱਖ ਵਾਕ ਸਵਈਏ ਪੜ੍ਹਦੇ, ਉੱਥੇ ਉਹ ਕਹਿੰਦੇ ਨੇ ਭ੍ਰਮ ਮੋਹ ਕੈ ਕੂਪ ਗੁਬਾਰ ਭਰਿਓ ਹੈ। ਉਹ ਸਵਈਆ ਬੜਾ ਬਾਕਮਾਲ ਹੈ। ਪਹਿਲੇ ਬਚਨ 'ਚ ਉਹਨਾਂ ਕਿਹਾ ਇੱਕ ਹਨੇਰਾ ਖੂਹ, ਇੱਕ ਬੜਾ ਡੂੰਘਾ ਖੂਹ ਹੈ, ਜਦੋਂ ਉਹਦੇ 'ਚ ਉੱਤੋਂ ਝਾਤ ਮਾਰੀਏ ਤੇ ਥੱਲੇ ਹਨੇਰਾ ਹੀ ਹਨੇਰਾ, ਉਹਦੇ 'ਚ ਡਿੱਗ ਪਿਆ ਬੰਦਾ। ਇੱਕ ਤੇ ਖੂਹ ਹੈ, ਦੂਜਾ ਹਨੇਰਾ ਹੈ। ਹਨੇਰੇ ਖੂਹ ਦੇ ਵਿੱਚ ਬੰਦਾ ਡਿੱਗਿਆ। ਮੋਹ ਨੂੰ, ਭਰਮ ਨੂੰ ਮਹਾਰਾਜ ਨੇ ਹਨੇਰਾ ਖੂਹ ਕਿਹਾ। ਭਰਮ ਮੋਹ ਕੈ ਕੂਪ ਗੁਬਾਰ ਭਰਿਓ ਹੈ।
ਕੁੱਪ ਹਨੇਰਾ ਗੁਬਾਰ ਹੈ, ਕੱਖ ਨਜ਼ਰ ਨਹੀਂ ਆਉਂਦਾ, ਉਸ ਖੂਹ ਦੇ ਵਿੱਚ ਡਿੱਗ ਪਿਆ। ਮੋਹ ਐਸਾ ਖੂਹ ਹੈ ਜਿੱਥੇ ਹਨੇਰਾ ਹੈ, ਜਿੱਥੇ ਆਪਣੇ ਤੋਂ ਬਿਨਾਂ ਬੰਦੇ ਨੂੰ ਦੂਜਾ ਕੋਈ ਨਹੀਂ ਦਿਖਦਾ। ਮੇਰਾ ਹੈ, ਮੇਰਾ ਹੀ ਹੋਣਾ ਚਾਹੀਦਾ ਹੈ, ਬਸ ਦੂਜਾ ਤਾਂ ਹੈ ਹੀ ਨਹੀਂ, ਮੈਂ ਹੀ ਹਾਂ। ਦੂਜੀ ਗੱਲ ਫਿਰ ਅਗਲੇ ਬਚਨ ਵਿੱਚ ਕਿਹਾ, ਏਤਾ ਗੱਬ। ਗੱਬ ਦਾ ਮਤਲਬ ਇੱਥੇ ਗੁਬਾਰ, ਹੰਕਾਰ, ਗਰਬ। ਫਿਰ ਮਮਤਾ ਜਦੋਂ ਆਈ ਨਾ ਅੰਦਰ ਵੀ ਆ ਵੀ ਮੇਰਾ ਹੈ ਤੇ ਸਾਰਾ ਮੇਰਾ ਹੋਣਾ ਚਾਹੀਦਾ ਹੈ, ਫਿਰ ਜੋ ਮੇਰਾ ਹੈ ਉਹਦਾ ਹੰਕਾਰ ਹੋਏਗਾ। ਜਦੋਂ ਤੂੰ ਮਿੱਥ ਲਿਆ ਮੇਰਾ ਹੀ ਹੈ, ਫਿਰ ਕਹਿੰਦੇ ਇੰਨਾ ਹੰਕਾਰ ਆਕਾਸ਼ ਨਾ ਮਾਵਤ, ਵੀ ਜ਼ਮੀਨ ਤੋਂ ਲੈ ਕੇ ਆਕਾਸ਼ ਤੱਕ ਸਮਾਉਂਦਾ ਨਹੀਂ, ਅੰਦਰੋਂ ਇੰਨਾ ਫੁੱਲਿਆ ਰਹਿੰਦਾ। ਏਤਾ ਗੱਬ ਆਕਾਸ਼ ਨਾ ਮਾਵਤ, ਬਿਸ਼ਟਾ ਅਸਤ ਕ੍ਰਿਮ ਉਦਰ ਭਰਿਓ ਹੈ। ਜਦੋਂ ਮੋਹ ਤੇ ਹੰਕਾਰ ਚ ਗਰਸਿਆ ਨਾ, ਮਹਾਰਾਜ ਕਹਿੰਦੇ ਗੱਲ ਸੁਣ, ਗੰਦਗੀ ਨਾਲ ਤੂੰ ਹੱਡੀਆਂ ਦਾ ਢਾਂਚਾ ਹੈ, ਗੰਦਗੀ ਨਾਲ ਭਰਿਆ, ਤੈਨੂੰ ਬਿਨਸਦਿਆਂ ਦੇਰ ਨਹੀਂ ਲੱਗਣੀ, ਇੰਨੀ ਕੁ ਸਮਰੱਥ ਹੈ ਤੇਰੀ, ਭਾਵੇਂ ਤੂੰ ਆਪਣੇ ਆਪ ਨੂੰ ਆਕਾਸ਼ ਤੱਕ ਸਮਝ, ਜਿੰਨਾ ਮਰਜ਼ੀ ਮੈਂ ਮੇਰੀ ਕਰੀ ਜਾ, ਇੱਕ ਪਲ ਨਹੀਂ ਲੱਗਣਾ ਤੇਰਾ ਸਾਮਰਾਜ ਢਹਿੰਦਿਆਂ, ਇੱਕ ਪਲ ਨਹੀਂ ਲੱਗਣਾ ਮੋਹ ਤੇ ਹੰਕਾਰ ਨੂੰ ਚਕਨਾ ਚੂਰ ਹੁੰਦਿਆਂ। ਸੰਭਲ ਜਾ। ਦਹਿ ਦਿਸ਼ ਧਾਏ ਮਹਾ ਵਿਖਿਆ ਕੋ, ਪਰ ਧਨ ਛੀਨ ਅਗਿਆਨ ਹਰਿਓ ਹੈ। ਸੋ ਇੱਥੇ ਕਬੀਰ ਜੀ ਮਹਾਰਾਜ ਨੇ ਮਮਤਾ ਦੀ ਗੱਲ ਕੀਤੀ। ਮਮਤਾ ਦਾ ਫੇਰ ਭਾਵ ਮੈਂ ਬਿਆਨ ਕਰਦਿਆਂ, ਮੇਰਾ ਹੀ ਹੈ, ਸਭ ਮੇਰਾ ਹੀ ਹੋਣਾ ਚਾਹੀਦਾ ਹੈ। ਮਨ ਦੀ ਇਸ ਪਕੜ ਨੂੰ ਮਮਤਾ ਕਿਹਾ। ਕਹਿੰਦੇ ਨੇ ਤੇਰਾ ਮਨ ਵੀ ਉਸ ਕੂੰਜ ਵਾਂਗ ਇਵੇਂ ਮਮਤਾ ਦੇ ਵਿੱਚ ਬੱਝਾ ਪਿਆ ਹੈ। ਉਹ ਚੋਗਾ ਚੁਗਦੀ ਏ ਬੱਚਿਆਂ ਨੂੰ, ਜਿਵੇਂ ਉਹ ਖਿਆਲ ਸ਼ਕਤੀ ਨਾਲ ਉਹਦਾ ਤੇ ਫਰਜ਼ ਉਹ ਨਿਭਾਉਂਦੀ ਏ। ਤੂੰ ਕੀ ਕਰਦਾ? ਤੂੰ ਤੀਰਥ ਤੇ ਜਾਏਂ, ਪਾਠ ਕਰੇਂ, ਸੋਹਬਤ ਚੰਗੀ ਕਰੇਂ, ਸੰਗਤ ਚੰਗੀ ਕਰੇਂ, ਥੋੜ੍ਹਾ ਚੰਗਾ ਕੰਮ ਕਰ ਲੈ, ਤੇਰਾ ਚੇਤਾ ਇਹ ਰਹਿੰਦਾ ਵੀ ਇਹਦੇ ਚੋਂ ਮੈਨੂੰ ਮਿਲੇਗਾ ਕੀ, ਮੇਰੀ ਵਡਿਆਈ ਕੋਈ ਕਿੰਨੀ ਕੁ ਕਰਦਾ ਹੈ, ਮੇਰਾ ਨਾਂ ਕਿੰਨਾ ਕੁ ਬਣਦਾ ਹੈ, ਮੈਨੂੰ ਇਹਦੇ ਚੋਂ ਰੱਬ ਇਹਦੇ ਬਦਲੇ 'ਚ ਦੇਣ ਕੀ ਵਾਲਾ ਹੈ। ਜਿਹੜੇ ਮੋਹ ਤੋਂ ਉੱਪਰ ਉੱਠਣ ਵਾਸਤੇ ਤੂੰ ਪੂਜਾ ਪਾਠ ਕਰਦਾ ਹੈ, ਮੰਗਦਾ ਫਿਰ ਵੀ ਮੋਹ 'ਚ ਬੱਝਣ ਵਾਲੀਆਂ ਚੀਜ਼ਾਂ ਹੀ ਹੈ।
ਅੰਦਰ ਦੀ ਸੰਤੁਸ਼ਟੀ ਲਈ ਪਾਠ ਨਹੀਂ ਕਰਦਾ, ਤੂੰ ਪਦਾਰਥ ਇਕੱਠੇ ਕਰਨ ਲਈ ਪੂਜਾ ਕਰਦਾ, ਨਹੀਂ ਕਰਦਾ। ਤੇਰੀ ਡਿਮਾਂਡ ਕੀ ਹੈ? ਤੂੰ ਜਰਾ ਸੋਚ, ਤੂੰ ਜਦੋਂ ਗੁਰੂ ਅੱਗੇ ਨਿਉਣਾ ਤੇਰੀ ਡਿਮਾਂਡ ਕੀ ਹੈ? ਰੱਬ ਰੱਬ ਕਰਦਾ, ਮਨ 'ਚ ਡਿਮਾਂਡ ਕੀ ਲੈ ਕੇ ਕਰਦਾ? ਕੀ ਇੱਛਾ ਹੁੰਦੀ ਹੈ ਤੇਰੀ? ਮੈਂ ਵੱਡਾ ਹੋਵਾਂ, ਵਡਿਆਈਆਂ ਮਿਲਣ, ਦੁਨੀਆ 'ਚ ਆਹ ਪਦਾਰਥ ਮਿਲੇ, ਉਹ ਪਦਾਰਥ ਮਿਲੇ, ਆਹ ਵਸਤੂ, ਉਹ ਵਸਤੂ। ਕਿੱਥੇ ਕਿੱਥੇ ਤੂੰ ਚੋਗੇ ਨਹੀਂ ਚੁਗਦਾ। ਇੱਥੋਂ ਸੈਂਕੜੇ ਕਿਲੋਮੀਟਰ ਮੀਲਾਂ ਦੂਰ ਜਾ ਕੇ ਵੀ ਤੂੰ ਧਰਮ ਸਥਾਨ 'ਤੇ ਇਹੀ ਸੋਚ ਲੈ ਕੇ ਜਾਂਦਾ ਹੈ, ਦੌਲਤ, ਸ਼ੌਹਰਤ, ਵਡਿਆਈ, ਪ੍ਰਭਤਾ, ਮਾਇਆ, ਆਹ ਵੱਡਾ ਮਿਲੇ, ਉਹ ਚੀਜ਼ ਮਿਲੇ, ਆਹ ਚੀਜ਼ ਮਿਲੇ। ਉਹ ਤੇਰੇ ਅੰਦਰੋਂ ਲਿਲਕ ਜਾਂਦੀ ਨਹੀਂ, ਹਮੇਸ਼ਾ ਹੀ ਤੂੰ ਮੰਗਦਾ। ਸੰਤੁਸ਼ਟੀ ਨਹੀਂ ਮੰਗਦਾ, ਸਬਰ ਨਹੀਂ ਮੰਗਦਾ। ਜੀਵਨ ਦਾ ਅਸਲ ਸੁੱਖ, ਜੀਵਨ ਦਾ ਅਸਲ ਭੇਤ ਪਾਉਣ ਦੀ ਗੱਲ ਤੂੰ ਨਹੀਂ ਮਹਾਂਪੁਰਖਾਂ ਦੇ ਬਚਨਾਂ ਚੋਂ ਲੱਭਦਾ। ਤੂੰ ਉਹਦੇ ਇਵਜ਼ ਵਿੱਚ ਤੂੰ ਸੌਦਾ ਕਰਦਾ ਹੈ। ਸੱਚੀ ਗੱਲ ਹੈ, ਤੂੰ ਪਾਠ ਕਰਦਾ ਮਗਰੋਂ ਸੌਦਾ ਕਰਦਾ, ਮੈਂ ਕੀਤਾ ਜੀ ਦਿਓ, ਮੈਂ ਸੇਵਾ ਕੀਤੀ ਹੈ ਜੀ ਆਹ ਦਿਓ, ਮੈਂ ਇੰਨਾ ਕੋਈ ਭਲਾ ਕੰਮ ਕੀਤਾ, ਮੇਰੀ ਵਡਿਆਈ ਹੋਣੀ ਚਾਹੀਦੀ। ਤੂੰ ਤਾਂ ਲੈ ਲਿਆ ਸਾਰਾ ਕੁਝ, ਹੁਣ ਤੂੰ ਇਹ ਨਹੀਂ ਉਮੀਦ ਕਰ ਸਕਦਾ। ਤੂੰ ਜੋ ਮੰਗਿਆ ਤੈਨੂੰ ਚਾਰ ਲੋਕਾਂ ਨੇ ਚੰਗਾ ਕਿਹਾ, ਤੂੰ ਉਹਦੇ ਬਦਲੇ 'ਚ ਲੈ ਗਿਆ ਕੁਝ, ਮੁੱਲ ਹੋ ਗਿਆ ਤੈ। ਤੂੰ ਜੇ ਚੰਗਾ ਕੀਤਾ ਤੇ ਵਡਿਆਈ ਮੰਗੀ ਹੈ, ਦੁਨੀਆ ਤੈਨੂੰ ਸਰੋਪੇ ਪਾ ਦਿੱਤੇ, ਬਸ ਤੈਨੂੰ ਤੇਰਾ ਵਿਜਾਨਾ ਮਿਲ ਗਿਆ। ਹੁਣ ਤੂੰ ਅਹਿਸਾਨ ਨਹੀਂ ਕਰ ਸਕਦਾ ਵੀ ਮੈਂ ਚੰਗਾ ਕੀਤਾ। ਜੋ ਚੰਗਾ ਕੀਤਾ ਸੀ ਉਹਦੇ ਇਵਜ਼ ਵਿੱਚ ਤੂੰ ਪਾ ਲਿਆ। ਵਡਿਆਈ ਚਾਹੁੰਦਾ ਸਾਂ, ਮਿਲ ਗਈ। ਚਾਰ ਲੋਕਾਂ ਤੋਂ ਚੰਗਿਆਈ, ਚੰਗੇ ਬੋਲ ਆਪਣੀ ਪ੍ਰਭਤਾ ਦੇ ਸੁਣਨਾ ਚਾਹੁੰਦਾ ਸਾਂ, ਮਿਲ ਗਏ। ਜੇ ਕੋ ਪਾਵੇ ਤਿਲ ਕਾ ਮਾਨ। ਤੂੰ ਅਜੇ ਵੀ ਮੰਨੀ ਬੈਠਾ ਮੈਂ ਕਮਾਇਆ ਨਹੀਂ, ਜੋ ਤੂੰ ਕਮਾਇਆ ਉਹਦੇ ਵਿੱਚ ਤੈਨੂੰ ਲੱਭ ਗਿਆ ਕੁਝ ਨਾ ਕੁਝ। ਤੇਰੇ ਅੰਦਰ ਕਾਮਨਾ ਸੀ ਉਹ ਪੂਰੀ ਹੋ ਗਈ ਹੈ, ਉਹਦਾ ਤੂੰ ਇੰਟਰਸਟ ਲੈ ਰਿਹਾ ਬਾਰ-ਬਾਰ। ਹੁਣ ਇੱਕ ਵਾਰ ਤੂੰ ਚੰਗਾ ਕੰਮ ਕੀਤਾ, ਸਾਰੀ ਜ਼ਿੰਦਗੀ ਤੂੰ ਉਹਦਾ ਇੰਟਰਸਟ ਖਾਨਾ ਹੈ। ਹਰ ਇੱਕ ਨੂੰ ਫਿਰ ਤੂੰ ਦੱਸਦਾ ਮੈਂ ਕੀਤਾ, ਮੈਂ ਕੀਤਾ। ਅਗਲਾ ਕਹਿੰਦਾ ਜੀ ਤੁਸੀਂ ਤਾਂ ਬਹੁਤ ਚੰਗੇ ਬੰਦੇ, ਬਹੁਤ ਚੰਗੇ। ਆਹ ਇੰਟਰਸਟ ਹੈ ਜਿਹੜਾ ਤੈਨੂੰ ਮਿਲ ਰਿਹਾ, ਵਿਆਜ ਹੈ ਜਿਹੜਾ ਤੂੰ ਖਾ ਰਿਹਾ ਇਹਦਾ। ਅਜੇ ਵੀ ਤੂੰ ਕਹਿੰਦਾ ਮੈਂ ਚੰਗਾ ਕੀਤਾ, ਜੋ ਤੂੰ ਕੀਤਾ ਉਹਦਾ ਤੈਨੂੰ ਮਿਲ ਕਿੰਨਾ ਰਿਹਾ। ਤੋ ਸੱਚੇ ਪਾਤਸ਼ਾਹ ਕਹਿੰਦੇ ਨੇ ਇਵੇਂ ਤੇਰਾ ਮਨ ਮਮਤਾ 'ਚ ਬੱਝਾ ਹੈ। ਚੋਗਾ ਚੁਗਦਿਆਂ ਵੀ ਤੂੰ ਉਹਦੇ ਇਵਜ਼ ਵਿੱਚ ਕੁਝ ਲੱਭਦਾ ਹੈ, ਤੇਰੇ ਅੰਦਰ ਉਹ ਚਿੰਤਨ ਨਹੀਂ ਜਾਂਦਾ। ਸਮੱਸਿਆ ਤੇਰੇ ਚਿੰਤਨ 'ਚ ਹੈ। ਇਹ ਸਮੱਸਿਆ ਨਹੀਂ ਤੈਨੂੰ ਕੋਈ ਚੰਗਾ ਕਹਿ ਗਿਆ ਤੇ ਕੋਈ ਗੱਲ ਨਹੀਂ, ਕੋਈ ਕਹਿ ਗਿਆ ਤੇ ਤੇਰੇ ਚਿੰਤਨ 'ਚ ਜਦੋਂ ਇਹ ਚੱਲਦੀ ਰਹਿੰਦੀ ਹੈ ਨਾ ਚੀਜ਼, ਮੈਨੂੰ ਕੋਈ ਚੰਗਾ ਕਹਿ ਜਾਏ, ਤੇਰੇ ਚਿੰਤਨ 'ਚ ਜਦੋਂ ਚੱਲਦਾ ਮੈਨੂੰ ਇਹਦੇ ਇਵਜ਼ 'ਚ ਕੋਈ ਮਿਲ ਜਾਏ, ਤੇਰਾ ਇਹ ਜਿਹੜਾ ਅੰਦਰ ਚਿੰਤਨ ਹੈ, ਸਮਰਨ ਹੈ, ਇਹ ਠੀਕ ਨਹੀਂ।
ਤੂੰ ਅੰਦਰੋਂ ਇੱਕ ਭੁੱਖ ਦਾ ਸ਼ਿਕਾਰ ਹੈ, ਉਹ ਪੂਰੀ ਕਰਦਾ ਰਹਿਣਾ ਹਰ ਵੇਲੇ। ਇਹ ਅੰਦਰ ਦੀ ਸਮੱਸਿਆ ਤੇਰੀ, ਤਰਸਦਾ ਰਹਿਣਾ, ਮੰਗਦਾ ਰਹਿਣਾ, ਅੰਦਰੋਂ ਭਰਿਆ ਪਿਆ ਹੁੰਦਾ। ਇਸ ਕਰਕੇ ਤੇਰਾ ਮਨ, ਤੇਰੀ ਸੁਰਤ ਟਿਕਾ 'ਚ ਨਹੀਂ, ਇਹ ਪ੍ਰੋਬਲਮ ਹੈ। ਅਗਲਾ ਸ਼ਲੋਕ ਪੜ੍ਹੀਏ। ਕਬੀਰ ਅੰਬਰ ਘਨਹਰ ਛਾਇਆ। ਆਕਾਸ਼ ਦੇ ਉੱਤੇ ਕਬੀਰ ਜੀ ਮਹਾਰਾਜ ਕਹਿੰਦੇ ਨੇ ਬੜੇ ਸੰਘਣੇ ਬੱਦਲ ਆਏ, ਐਨ ਕਾਲੀਆਂ ਘਟਾ ਚੜ੍ਹ ਕੇ ਆਈਆਂ, ਸਾਰਾ ਆਕਾਸ਼ ਕਾਲੀਆਂ ਘਟਾਵਾਂ ਦੇ ਨਾਲ, ਸੰਘਣੇ ਬੱਦਲਾਂ ਦੇ ਨਾਲ ਭਰ ਗਿਆ। ਫਿਰ ਕੀ ਹੋਇਆ ਜੀ? ਮੀਂਹ ਪਿਆ, ਵਰਖਾ ਹੋਈ, ਭਰੇ ਸਰ ਤਾਲ, ਸਰੋਵਰ ਤੇ ਤਲਾਬ ਭਰ ਗਏ। ਇੰਨਾ ਪਾਣੀ ਪਿਆ, ਦਰਿਆ ਉਛਲ ਗਏ, ਸਰੋਵਰ ਨੱਕਾ ਨੱਕ ਭਰ ਗਏ, ਤਾਲ ਭਰ ਗਏ, ਛੱਪੜ ਭਰ ਗਏ, ਨਦੀਆਂ ਦਾ ਪਾਣੀ ਟੁੱਟ ਟੁੱਟ ਕੇ ਪੱਧਰੀ ਜ਼ਮੀਨ ਤੇ ਖੇਤਾਂ 'ਚ ਹੜ੍ਹਾਂ ਵਾਲੀ ਸਥਿਤੀ ਬਣ ਗਈ। ਪਰ ਇੱਕ ਜੀਵ ਹੈ ਜਿਹੜਾ ਇੰਨੇ ਪਾਣੀ ਵੱਲ ਵੇਂਹਦਾ ਨਹੀਂ ਤੇ ਅਜੇ ਵੀ ਉਹ ਰੱਜਿਆ ਨਹੀਂ। ਉਹ ਕੌਣ ਹੈ? ਸਰੋਵਰ ਭਰ ਗਏ ਨੇ, ਮੀਂਹ ਕਈ ਦਿਨਾਂ ਤੋਂ ਪੈ ਰਿਹਾ, ਝੜੀ ਲੱਗ ਗਈ ਏ, ਮੀਂਹ ਹਟ ਨਹੀਂ ਰਿਹਾ, ਬੱਦਲ ਆਉਂਦੇ ਨੇ ਪਾਣੀ ਡੋਲ ਕੇ, ਫਿਰ ਦੂਜੇ ਬੱਦਲ ਆ ਜਾਂਦੇ ਨੇ, ਦਿਨ ਰਾਤ ਮੀਂਹ ਪੈਂਦਾ ਹੈ, ਛੱਪੜ ਸਰੋਵਰ ਭਰ ਭਰ ਉਛਲ ਗਏ, ਦਰਿਆਵਾਂ 'ਚ ਹੜ੍ਹ ਆ ਗਏ, ਨਦੀਆਂ ਦੇ ਬੰਨ੍ਹ ਟੁੱਟ ਗਏ, ਜ਼ਮੀਨ ਜਲ ਥਲ ਹੋ ਗਈ। ਪਰ ਚਾਤ੍ਰਿਕ ਪਪੀਆ ਅਜੇ ਵੀ ਕੂਕ ਕਰ ਰਿਹਾ ਅਸਮਾਨ ਵੱਲ ਮੂੰਹ ਕਰਕੇ। ਕਿਸੇ ਨੇ ਉਹਨੂੰ ਪੁੱਛਿਆ, ਤੂੰ ਕੀ ਚਾਹੁੰਦਾ ਹੁਣ? ਦੁਨੀਆ ਡੁੱਬਣ ਤੇ ਆਈ ਹੈ, ਹੜ੍ਹ ਆ ਗਏ, ਘਰ ਰੁੜ ਗਏ, ਸਾਰੇ ਪਾਸੇ ਇੰਨੇ ਇੰਨੇ ਫੁੱਟ ਪਾਣੀ ਚੜ੍ਹ ਗਿਆ, ਕੋਈ ਥਾਂ ਨਹੀਂ ਬਚੀ, ਦਰਿਆ ਭਰੇ ਪਏ, ਉਛਲੇ ਬੰਨੇ, ਨੱਕ ਟੁੱਟੇ ਹੋਏ ਨੇ, ਨੱਕੇ ਨਹੀਂ ਰਹਿ ਗਏ, ਸਰੋਵਰ ਉਛਲ ਗਏ, ਤਾਲ ਭਰ ਗਏ, ਛੱਪੜ ਭਰ ਗਏ, ਤੂੰ ਅਜੇ ਵੀ ਅਸਮਾਨ ਵੱਲ ਮੂੰਹ ਕਰਕੇ ਕੂਕਦਾ? ਤੂੰ ਅਜੇ ਰੱਜਿਆ ਨਹੀਂ? 8 ਦਿਨ ਹੋ ਗਏ ਮੀਂਹ ਪੈਂਦੇ ਨੂੰ। ਉਹ ਕਹਿੰਦਾ ਨਹੀਂ, ਜਿਹੜੀ ਚੀਜ਼ ਨਾਲ ਮੈਂ ਰੱਜਣਾ ਉਹ ਨਹੀਂ ਮਿਲੀ। ਉਹ ਕੀ ਹੈ? ਆਕਾਸ਼ ਵਿੱਚੋਂ, ਪੁਰਾਣੇ ਵਿਦਵਾਨਾਂ ਦੀ ਉਦਾਹਰਣ, ਆਕਾਸ਼ ਵਿੱਚੋਂ ਇੱਕ ਖਾਸ ਬੂੰਦ ਡਿੱਗਣੀ ਹੈ ਸਵੰਤੀ। ਜਿੰਨਾ ਚਿਰ ਉਹ ਸਿੱਧੀ ਮੇਰੀ ਜ਼ਬਾਨ ਤੇ ਮੇਰੇ ਮੂੰਹ 'ਚ ਨਹੀਂ ਨਾ ਡਿੱਗਦੀ, ਮੈਂ ਓਨਾ ਚਿਰ ਰੱਜਣਾ ਨਹੀਂ, ਭਾਵੇਂ ਸਾਰੀ ਦੁਨੀਆ ਪਾਣੀ ਨਾਲ ਰੁੜ ਜਾਏ। ਧਰਤੀ ਇੱਕ ਰਾਈ ਮਾਤਰ ਵੀ ਨਾ ਦਿਸੇ, ਪਾਣੀ ਪਾਣੀ ਹੋ ਜਾਏ ਕੁੱਲ ਜਹਾਨ ਤੇ ਸੰਸਾਰ ਦੇ ਵਿੱਚ, ਵੱਡੇ ਵੱਡੇ ਪਰਬਤ ਡੁੱਬ ਜਾਣ, ਜਲ ਖਾਰ ਹੋ ਜਾਣ, ਮੈਂ ਓਨਾ ਚਿਰ ਕੂਕਣੋਂ ਨਹੀਂ ਹਟਣਾ ਜਿੰਨਾ ਚਿਰ ਉਹ ਖਾਸ ਬੂੰਦ ਮੇਰੇ ਮੂੰਹ 'ਚ ਨਾ ਡਿੱਗੀ। ਉਹ ਸਿੱਧੀ ਅਸਮਾਨ ਤੋਂ ਮੇਰੀ ਜ਼ਬਾਨ ਤੇ ਡਿੱਗਣੀ ਚਾਹੀਦੀ ਹੈ। ਉਹ ਸਵਾਂਤੀ ਬੂੰਦ ਨਾਲ ਹੀ ਮੈਂ ਤ੍ਰਿਪਤ ਹੋਣਾ, ਨਹੀਂ ਤਾਂ ਮੈਂ ਨਹੀਂ ਹੋਣਾ। ਕੂਕਦਾ ਰਹਾਂਗਾ, ਮੰਗਦਾ ਰਹਾਂਗਾ ਓਨਾ ਚਿਰ।
ਕਿਆ ਬਾ ਕਮਾਲ ਉਦਾਹਰਣ ਹੈ ਕਬੀਰ ਜੀ ਮਹਾਰਾਜ ਦੀ। ਇਹ ਉਦਾਹਰਣ ਸੰਕੇਤਕ ਉਦਾਹਰਣ, ਇਹਦੇ ਨਾਲ ਸਾਨੂੰ ਕੁਝ ਸਮਝਾਉਣਾ ਹੈ, ਦ੍ਰਿਸ਼ਟਾਂਤ ਦਿੱਤਾ ਹੈ। ਚਾਤ੍ਰਿਕ ਜਿਉ ਤਰਸਤ ਰਹੈ ਤਿਨ ਕੋ ਕੌਣ ਹਵਾਲ। ਹੁਣ ਇਹਦਾ ਸਾਰੰਸ਼ ਭਾਵ ਸਮਝੀਏ। ਦੁਨੀਆ ਵਿੱਚ ਪਦਾਰਥਾਂ ਦੀ ਕਮੀ ਨਹੀਂ ਤੇ ਉਹਨਾਂ ਪਦਾਰਥਾਂ ਚੋਂ ਬੇਸ਼ੁਮਾਰ ਸਾਨੂੰ ਮਿਲ ਵੀ ਜਾਂਦੇ ਨੇ, ਜੀਵਨ ਸੋਹਣਾ ਵੀ ਗੁਜ਼ਰ ਜਾਂਦਾ ਹੈ। ਆਪਣੀਆਂ ਅੱਖਾਂ ਨਾਲ ਅਸੀਂ ਸੰਸਾਰ ਦੇ ਕਈ ਦ੍ਰਿਸ਼ ਮਾਣਦੇ ਹਾਂ, ਕੰਨਾਂ ਨਾਲ ਬਹੁਤ ਕੁਝ ਸੁਣਦੇ ਹਾਂ, ਸਰੀਰ ਨਾਲ ਭੋਗਦੇ ਹਾਂ, ਖਾਂਦੇ, ਪਹਿਨਦੇ, ਹੰਢਾਉਂਦੇ, ਹੱਸਦੇ, ਖੇਡਦੇ, ਮਨ ਮੌਜਾਂ ਕਰਦੇ, ਜ਼ਿੰਦਗੀ ਦਾ ਲੰਮਾ ਸਫ਼ਰ ਵੀ ਕਈ ਵਾਰ ਹੰਢਾ ਲਈਦਾ, ਜਾਨੀ ਮਨ ਚਾਹੀਆਂ ਚੀਜ਼ਾਂ ਕਰ ਲੈਂਦੇ ਹਾਂ ਅਸੀਂ, ਜਿਵੇਂ ਭਾਵੇਂ ਮਰਜ਼ੀ ਔਖੇ ਹੋ ਕੇ ਕਰੀਏ। ਮਾਨੋ ਜਿਵੇਂ ਮੀਂਹ ਪਿਆ ਤੇ ਸਭ ਕੁਝ ਛੱਪੜ ਸਰੋਵਰ ਸਭ ਭਰੇ ਪਏ ਨੇ, ਪਦਾਰਥ ਹੈ, ਸਰੀਰ ਪਦਾਰਥ ਭੋਗਦਾ ਹੈ, ਮਨ ਮੌਜਾਂ ਕਰਦਾ ਹੈ, ਮਨ ਆਈਆਂ ਕਰਦਾ, ਸਭ ਕੁਝ ਹੁੰਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਪਰ ਉਸ ਪਪੀਏ ਵਾਂਗ ਨਾ ਬੰਦੇ ਦੇ ਅੰਦਰੋਂ ਇੱਕ ਤਰਸੇਵਾ ਨਹੀਂ ਜਾਂਦਾ ਸਾਰੀ ਜ਼ਿੰਦਗੀ। ਤੁਸੀਂ ਇਹਨੂੰ ਪੁੱਛੋ, ਬੰਦੇ ਨੇ ਰਾਜ ਭਾਗ ਭੋਗਿਆ ਹੋਵੇ, ਦੌਲਤਾਂ ਮਾਣੀਆਂ ਹੋਣ, ਵੱਡਾ ਪਰਿਵਾਰ ਹੋਵੇ, ਸਾਰੀ ਜ਼ਿੰਦਗੀ ਮਨ ਆਈਆਂ ਕੀਤੀ, ਸਭ ਕੁਝ, ਇਹਨੂੰ ਪੁੱਛੋ ਫਿਰ ਵੀ ਤੁਹਾਨੂੰ ਰੋਂਦਾ ਹੀ ਦਿਸੇਗਾ। ਹੈ ਨਹੀਂ, ਲੁੱਟੇ ਗਏ, ਮਾਰੇ ਗਏ, ਕੁਝ ਨਹੀਂ ਹੈ, ਸੰਤੁਸ਼ਟ ਨਹੀਂ ਹਾਂ। ਮੈਂ ਇੱਕ ਵਿਚਾਰਵਾਨ ਦੇ ਬਚਨ ਸੁਣ ਰਿਹਾ ਸੀ, ਉਹ ਕਹਿੰਦਾ ਸੀ, ਕਹਿੰਦਾ ਬੰਦਾ ਆਖਰੀ ਸਮੇਂ 'ਚ ਰੋ ਰਿਹਾ। ਕਿਸੇ ਨੇ ਪੁੱਛਿਆ ਮੌਤ ਤੋਂ ਡਰ ਲੱਗਦਾ? ਮੌਤ ਆ ਜਾਣੀ ਹੈ ਤਾਂ ਡਰਦਾ, ਤਾਂ ਰੋਣਾ ਹੈ? ਕਹਿੰਦਾ ਨਹੀਂ। ਫਿਰ ਕਿਉਂ ਰੋਣਾ? ਕਹਿੰਦਾ ਪਛਤਾਵੇ ਨਾਲ ਐਵੇਂ ਹੀ ਲੰਘ ਗਈ, ਪਤਾ ਨਹੀਂ ਲੱਗਿਆ। ਮੌਤ ਤੇ ਆ ਹੀ ਜਾਣੀ ਹੈ। ਕਹਿੰਦਾ ਪਛਤਾਵੇ 'ਚ ਰੋਣਾ। ਮੇਰੇ ਰੋਣ ਦੀ ਵਜ੍ਹਾ ਮੌਤ ਦਾ ਡਰ ਨਹੀਂ, ਮੇਰੇ ਰੋਣ ਦੀ ਵਜ੍ਹਾ ਹੈ ਓਹੋ ਹੁਣ ਇੱਕ ਇੱਕ ਸਾਹ ਗਿਣ ਰਿਹਾ ਹਾਂ, ਪਲਾਂ ਦੀ ਖੇਡ ਹੈ, ਹੁਣ ਇਹ ਪਲ ਮੈਨੂੰ ਕਿੰਨੇ ਚੰਗੇ ਲੱਗਦੇ ਨੇ। ਇੱਕ ਪਲ ਜਿਹੜਾ ਨਾ, ਇੱਕ ਪਲ ਮੈਨੂੰ ਇਵੇਂ ਲੱਗਦਾ ਵੀ ਜਿਵੇਂ ਉਹਦੀ ਕੋਈ ਕੀਮਤ ਨਹੀਂ। ਇੰਨੇ ਸਾਲ ਕੱਢ ਲੈ, ਖਿਆਲ ਹੀ ਨਹੀਂ ਆਇਆ ਵੀ ਇਹ ਕੀਮਤੀ ਨੇ। ਇੰਨਾ ਜ਼ਿੰਦਗੀ ਦਾ ਵਕਤ ਗੁਜ਼ਾਰ ਲਿਆ, 80-90 ਸਾਲ ਕੱਢ ਲਏ, ਉਹ 90, 95, 100 ਸਾਲ ਉਹਨੂੰ ਉਹਦੀ ਕੀਮਤ ਹੀ ਨਹੀਂ ਸਮਝੀ। ਐ ਕੂੜੇ ਦੇ ਢੇਰ 'ਤੇ ਸੁੱਟੀ ਤੁਰਿਆ ਗਿਆ। ਮੈਂ ਹਰ ਦਿਨ ਜਦੋਂ ਚੜ੍ਹਦਾ ਸੀ ਚੁੱਕਿਆ, ਕੂੜੇ ਦੇ ਢੇਰ 'ਤੇ ਸੁੱਟਿਆ।
ਕੋਈ ਦਿਨ ਨਹੀਂ ਜਦੋਂ ਮੈਂ ਕਿਸੇ ਨਾਲ ਵੈਰ ਨਾ ਕੱਢਿਆ ਹੋਵੇ, ਈਰਖਾ ਨਾ ਕੀਤੀ ਹੋਵੇ, ਕਿਸੇ ਦੀ ਦੇਹੀ ਤੇ ਨਿਗਾਹ ਨਾ ਰੱਖੀ ਹੋਵੇ, ਕਿਸੇ ਦੇ ਧਨ ਤੇ ਨਿਗਾਹ ਨਾ ਰੱਖੀ ਹੋਵੇ, ਕਿਸੇ ਦੀ ਰੋਟੀ ਤੇ ਨਿਗਾਹ ਨਾ ਰੱਖੀ ਹੋਵੇ, ਕਿਸੇ ਨਾਲ ਦਵੈਸ਼ ਨਾ ਕੀਤਾ ਹੋਵੇ, ਕਿਸੇ ਨਾਲ ਧੱਕਾ ਨਾ ਕੀਤਾ। ਮੈਂ ਕੋਈ ਦਿਨ ਖਾਲੀ, ਸਭ ਕੂੜੇ ਦੇ ਢੇਰ ਤੇ ਸੁੱਟੇ ਮੋਤੀ। ਹੁਣ ਆਹ ਕੌਡੀਆਂ ਬਚੀਆਂ ਨੇ ਅਖੀਰ ਤੇ, ਤੇ ਹੁਣ ਇਹ ਮੈਨੂੰ ਸੋਨੇ ਵਰਗੀਆਂ ਲੱਗਦੀਆਂ ਨੇ। ਹੁਣ ਇੱਕ ਇੱਕ ਪਲ ਕੋਹੇ ਨੂਰ ਲੱਗਦਾ ਹੈ। ਇੰਨੇ ਕੋਹੇ ਨੂਰ ਮੈਂ ਛੱਪੜਾਂ 'ਚ ਸੁੱਟ ਆਇਆ। ਪਛਤਾਵੇ 'ਚ ਰੋਨਾ, ਮੌਤ ਕਰਕੇ ਨਹੀਂ ਰੋਂਦਾ, ਪਛਤਾਵੇ 'ਚ ਰੋਨਾ। ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ, ਇੱਕ ਭੁੱਖ ਉਹ ਜਿਹੜੀ ਅਤ੍ਰਿਪਤੀ ਹੈ, ਜਿਹਨੂੰ ਕਹੇ ਕਿ ਸੈਟਿਸਫੈਕਸ਼ਨ ਨਹੀਂ ਨਾ ਮਿਲੀ, ਜਿਹੜੀ ਜੀਵਨ ਦੀ ਅਸਲ ਸੰਤੁਸ਼ਟੀ ਉਹ ਨਹੀਂ ਮਿਲੀ। ਤਰਸਦਾ ਰਿਹਾ ਕਿਸੇ ਚੀਜ਼ ਨੂੰ ਬੰਦਾ, ਪਰ ਇਹਨੂੰ ਸਮਝ ਨਹੀਂ ਪਈ ਵੀ ਇਹ ਭੁੱਖ ਕਾਹਦੇ ਨਾਲ ਮਿਟ ਸਕਦੀ ਹੈ। ਉਹ ਸੀ ਬਿਨਾਂ ਸੰਤੋਖ ਨਹੀਂ ਕੋ ਰਾਜੈ। ਸੰਤੋਖ, ਸਬਰ, ਉਹ ਚੀਜ਼ ਜਿਹੜੀ ਸੀ ਨਾ, ਉਹ ਨਹੀਂ ਸਾਰੀ ਜ਼ਿੰਦਗੀ ਪਾਈ। ਔਰ ਦੂਜੀ ਗੱਲ, ਉਹ ਸਬਰ ਕਿੱਥੋਂ ਆਉਣਾ ਸੀ? ਮਹਾ ਸੰਤੋਖ ਹੋਵੈ ਗੁਰਬਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ। ਆਪਣੀ ਤੰਦ ਆਪਣੇ ਸਿਰਜਣਹਾਰ ਨਾਲ ਜੋੜ ਕੇ, ਆਪਣੇ ਕਰਤੇ ਨਾਲ ਜੋੜ ਕੇ ਆਉਣਾ ਸੀ, ਕਿਉਂਕਿ ਰੂਟ ਉਹੀ ਹੈ ਨਾ, ਰੂਟ ਉਹੀ ਹੈ। ਜੜ੍ਹਾਂ ਤੋਂ ਉਖੜਿਆ ਪੌਦਾ ਫਲ ਥੋੜ੍ਹੀ ਦਿੰਦਾ ਹੈ, ਛਾਂ ਥੋੜ੍ਹੀ ਦਿੰਦਾ ਹੈ, ਪ੍ਰਫੁੱਲਤ ਥੋੜ੍ਹੀ ਹੁੰਦਾ ਹੈ, ਹਰਿਆ ਭਰਿਆ ਥੋੜ੍ਹੀ ਰਹਿੰਦਾ ਹੈ। ਆਪਣੇ ਕਰਤੇ ਤੇ ਸਿਰਜਣਹਾਰ ਨਾਲ ਜੁੜਨਾ ਸੀ, ਤੰਦ ਉਹਦੇ ਨਾਲ ਜੋੜੀ ਰੱਖਣੀ ਸੀ, ਤੇ ਅੰਦਰ ਸਬਰ, ਸੰਤੋਖ, ਖੇੜਾ, ਉਤਸ਼ਾਹ, ਦੈਵੀ ਗੁਣ ਹੋਣੇ ਸਨ, ਜੀਵਨ ਦਾ ਆਨੰਦ ਹੋਣਾ ਸੀ। ਉਹ ਨਹੀਂ ਪਾਈ। ਪਦਾਰਥ ਭਰੇ ਪਏ ਸਨ, ਜੀਵਨ ਮਾਣਿਆ, ਸਭ ਕੁਝ ਹੰਢਾਇਆ, ਜਿੰਨੀ ਕੋਸ਼ਿਸ਼ ਵਾਹ ਬੰਦੇ ਲੱਗਦੀ ਉਹ ਕਰਦਾ ਹੀ ਹੈ। ਕਬੀਰ ਜੀ ਕਹਿੰਦੇ ਤਿੰਨ ਕੋ ਕੌਣ ਵਾਲ, ਹੁਣ ਇਹਨਾਂ ਦਾ ਕੀ ਹੱਲ ਹੈ? ਐਸੇ ਮਨੁੱਖ ਨੂੰ ਕਿਵੇਂ ਖੁਸ਼ੀ ਮਿਲ ਸਕਦੀ ਹੈ? ਇਹਦਾ ਤਰਸੇਵਾ ਕਿਵੇਂ ਮਿਟ ਸਕਦਾ ਹੈ? ਕਿਉਂਕਿ ਅਸਲ ਮੂਲ ਵੱਲ ਤੇ ਪਰਤਦਾ ਨਹੀਂ ਤੇ ਛੱਪੜਾਂ ਚੋਂ ਸਵਾਂਤੀ ਬੂੰਦਾਂ ਲੱਭਦਾ ਹੈ, ਉੱਥੋਂ ਲੱਭਦੀਆਂ ਨਹੀਂ। ਇਹਦੀ ਕੂਕ, ਇਹਦੀ ਪੁਕਾਰ ਇੱਕ ਸੱਚੇ ਦਰ ਤੇ ਹੀ ਸੁਣੀ ਜਾ ਸਕਦੀ ਸੀ। ਉਧਰ ਇਹਨੇ ਕਦੇ ਫੇਰਾ ਨਹੀਂ ਪਾਇਆ। ਉੱਥੇ ਪੁਕਾਰ ਕੀਤੀ ਹੈ, ਮੈਂ ਗੁਰੂ ਕੋਲ ਆਉਣਾ, ਗੁਰੂ ਕੋਲੋਂ ਕੀ ਮੰਗਦਾ? ਉਹ ਤਾਂ ਚੀਜ਼ ਮੰਗਦਾ ਹੀ ਨਹੀਂ ਜਿਹਦੇ ਚੋਂ ਸੰਤੁਸ਼ਟੀ ਮਿਲੇ। ਐਵੇਂ ਖੱਬੇ ਸੱਜੇ ਦੀਆਂ ਗੱਲਾਂ ਕਰਕੇ ਮੈਂ ਤੁਰ ਜਾਣਾ, ਔਰ ਸਾਡਾ ਹਾਲ ਇਹੀ ਹੈ। ਮੁਆਫ ਕਰਨਾ, ਇੱਕ ਬਚਨ ਕਹਿ ਦਿਆਂ, ਤੁਸੀਂ ਇੱਕ ਨਵੀਂ ਬਿਲਡਿੰਗ ਬਣਾਓ ਤੇ ਉਹਦਾ ਨਾਮ ਉਹੋ ਜਿਹਾ ਰੱਖ ਲਓ ਜਿਹੋ ਜਿਹਾ ਲੋਕਾਂ ਨੂੰ ਚੰਗਾ ਲੱਗੇ, ਉੱਥੇ ਭੀੜ ਵੱਧ ਜਾਏਗੀ। ਤਜਰਬਾ ਕਰਨਾ। ਇੱਕ ਦਿਨ ਰੱਖ ਲਓ ਵੀ ਇਸ ਦਿਨ ਜਿਹੜਾ ਆਏਗਾ ਉਹਨੂੰ ਮੂੰਹ ਮੰਗੀਆਂ ਮੁਰਾਦਾਂ ਮਿਲਣਗੀਆਂ, ਭੀੜਾਂ ਦੀਆਂ ਭੀੜਾਂ ਤਨ ਤੇ ਲੱਗ ਜਾਣਗੇ। ਅਸੀਂ ਵਾਸ਼ਨਾਵਾਂ ਦੇ ਭੁੱਖੇ ਹਾਂ, ਅਸੀਂ ਰੱਬ ਨੂੰ ਮੰਨਣ ਨਹੀਂ ਜਾਂਦੇ, ਗੁਰੂ ਨੂੰ ਮੰਨਣ ਨਹੀਂ ਜਾਂਦੇ, ਚੀਜ਼ਾਂ ਮੰਗਣ ਜਾਂਦੇ ਹਾਂ ਅਸੀਂ। ਤੁਸੀਂ ਇੱਥੇ ਕਹਿ ਦਿਓ ਫਲਾਨੀ ਦਸਵੀਂ, ਪੂਰਨਮਾਸ਼ੀ, ਮੱਸਿਆ, ਐਸ ਰਾਤ ਨੂੰ ਇੰਨੇ ਤੋਂ ਇੰਨੇ ਜਿਹੜਾ ਆਏਗਾ, ਜੋ ਮਨ 'ਚ ਸੋਚੇਗਾ ਮਿਲ ਜਾਏਗਾ। ਤੁਹਾਥੋਂ ਲੰਗਰ ਵੀ ਪੂਰਾ ਹੋ ਗਿਆ ਤੇ ਕਹਿ ਦਿਓ। ਤੁਸੀਂ ਹੰਭ ਜਾਓਗੇ ਦੇਗਾਂ ਬਣਾ ਬਣਾ ਕੇ, ਪੈਸੇ ਇਕੱਠੇ ਕਰ ਕਰਕੇ। ਕਾਹਦੇ ਲਈ ਆਏ ਲੋਕ? ਆਪਾਂ ਕਹਿੰਦੇ ਬੜੀ ਸ਼ਰਧਾ ਹੈ। ਸ਼ਰਧਾ ਨਹੀਂ ਹੈ, ਲਾਲਚ ਦੇ ਬੱਝੇ ਆਏ ਨੇ, ਗੁਰੂ ਲਈ ਥੋੜ੍ਹੀ ਆਏ ਨੇ। ਉਹ ਗੁਟਕਾ ਸਾਹਿਬ ਤੇ ਘਰੇ ਵੀ ਪਿਆ ਸੀ, ਕਦੀ ਖੋਲ੍ਹਿਆ ਨਹੀਂ ਉਹਨਾਂ ਨੇ, ਮਹੀਨਾ ਹੋ ਗਿਆ, ਸਾਲ ਹੋ ਗਿਆ, ਖੋਲ੍ਹਿਆ? ਪੁੱਛੀਏ ਆਪਣੇ ਮਨ ਤੋਂ, ਗੁਰੂ ਲਈ ਆਇਆ ਤੂੰ? ਨਹੀਂ, ਗੁਰੂ ਤਾਂ ਤੇਰੇ ਘਰੇ ਤੈਨੂੰ ਆਵਾਜ਼ਾਂ ਦਿੰਦਾ ਰਿਹਾ ਵੀ ਮੈਂ ਤੇਰੇ ਨਾਲ ਗੱਲ ਕਰਨਾ, ਜਪਜੀ ਸਾਹਿਬ ਦਾ ਗੁਟਕਾ ਫੜ ਪਾਠ ਕਰ। ਕਦੇ ਕੀਤਾ? ਨਹੀਂ। ਸੋ ਅਸੀਂ ਅੰਦਰੋਂ ਉਹ ਨਹੀਂ ਹਾਂ, ਮੈਂ ਅੰਦਰੋਂ ਗੁਰੂ ਦਾ ਨਹੀਂ ਹਾਂ ਉਹਨਾਂ ਜਿੰਨਾ ਮੈਂ ਗੁਰੂ ਕੋਲ। ਇਸ ਕਰਕੇ ਤਾਂ ਹੀ ਅਸੀਂ ਕਬਰਾਂ 'ਤੇ ਵੀ ਜਾਂਦੇ, ਮੜੀਆਂ 'ਤੇ ਜਾਂਦੇ, ਬੰਦਿਆਂ ਨੂੰ ਲਾਲਚ ਦੇ ਬੱਝੇ ਟੇਕ। ਸਾਨੂੰ ਲੱਗਦਾ ਮਨ ਮਤ ਕਰਦਾ, ਮਨ ਮਤ ਤਾਂ ਉਹ ਕਰਦਾ, ਪਰ ਉਹ ਇਸ ਤਰ੍ਹਾਂ ਹੀ ਗੁਰੂ ਨੂੰ ਟੇਕਦਾ, ਇਸ ਤਰ੍ਹਾਂ ਹੀ ਉੱਥੇ ਟੇਕਦਾ। ਉਹਦੇ 'ਤੇ ਕਾਹਦਾ ਯਕੀਨ? ਜਿਹੜਾ ਵੱਡਾ ਲਾਲਚ ਦਾ ਹੈਗਾ ਉੱਧਰ ਨੂੰ ਮੂੰਹ ਚੁੱਕ ਜਾਣਾ ਉਹਨੇ। ਜਿੱਥੋਂ ਜ਼ਿਆਦਾ ਲਾਲਚ ਮਿਲਿਆ ਉਧਰ ਨੂੰ ਮੂੰਹ ਚੁੱਕ ਜਾਣਾ। ਭਾਈ ਇਹ ਤਪਾ ਨਾ ਹੋਵੀ ਬਗਲਾ ਹੈ, ਬਹਿ ਸਾਧ ਜਨਾ ਵਿਚਾਰਿਆ। ਗੁਰੂ ਕਿਰਪਾ ਕਰੇ। ਸਤਿਗੁਰੂ ਦੀ ਬਾਣੀ ਕਹਿੰਦੀ ਏ ਦੁਨੀਆ ਦਾ ਪਦਾਰਥ ਸਰੀਰ ਲਈ ਹੈ, ਜ਼ਰੂਰੀ ਹੈ, ਪਰ ਗੁਰੂ ਕੋਈ ਪਦਾਰਥਾਂ ਦੀ ਦੁਕਾਨ ਨਹੀਂ ਹੈ। ਗੁਰੂ ਤੈਨੂੰ ਜੀਵਨ ਦੀ ਉਹ ਕਣੀ ਦਿੰਦਾ ਹੈ ਜਿਹਦੇ ਨਾਲ ਤੂੰ ਦੁਨੀਆ ਦੇ ਪਦਾਰਥਾਂ ਵਿੱਚ ਰਹਿ ਕੇ ਵੀ ਇਹਨਾਂ ਦੀ ਕਾਲਖ ਤੋਂ ਬਚ ਸਕੇ, ਪਾਪ ਤੋਂ ਬਚ ਸਕੇ, ਗੁਨਾਹ ਤੋਂ ਬਚ ਸਕੇ। ਉਹ ਦਾਤ ਵੀ ਗੁਰੂ ਕੋਲੋਂ ਮੰਗਿਆ ਕਰ। ਹਜ਼ੂਰ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਗਲੇਰੇ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।